ਟਾਈਮ ਛੇ ਮਹੀਨੇ ਪਾਣੀ ਦੇ ਵਿੱਚ ਰਹਿਣਾ ਵਾ, ਕਿਉਂਕਿ ਡੈਮ 'ਚ ਪਾਣੀ ਕਾਫੀ ਚੜ ਗਿਆ। ਦੇਖ ਸਕਦੇ ਤੁਸੀਂ ਮੇਰੇ ਪਿੱਛੇ ਪਾਣੀ ਹੀ ਪਾਣੀ ਆ ਚਾਰੇ। ਤੇ ਅਸੀਂ ਇਸ ਤੋਂ ਉਹ ਪਰਲੀ ਸਾਈਡ ਜਾਣਾ baba garibnath ji temple ਤੇ, ਤੇ ਦੇਖਦੇ ਆ ਕਿੱਦਾਂ ਜਾ ਹੁੰਦਾ, ਕਿਵੇਂ ਜਾ ਹੁੰਦਾ ਹੈ ਬਣੇਗਾ। ਤੇ ਉਹ ਅੰਕਲ ਹੋਣੀ ਸੀਗੇ ਤੇ ਮੈਂ ਇਕੱਲਾ ਹੀ ਸੀਗਾ ਇੱਥੇ, ਤੇ ਪਾਣੀ ਵੱਲ ਦੇਖ ਕੇ ਡਰ ਜਿਹਾ ਲੱਗਦਾ। ਆਪਾਂ ਚੱਲੇ ਉੱਪਰਲੀ ਸਾਈਡ। ਇਹ ਇੱਕ 'ਚ ਦਸ ਪਰਸਨ ਬਹਿੰਦੇ ਆ, ਇੱਕ 'ਚ ਛੇ ਬਹਿੰਦੇ ਆ, ਤੇ ਇੱਕ ਵੱਡੀ ਇੱਕ ਛੋਟੀ ਆ। ਤੇ ਇਦਾਂ ਕਾਫੀ ਤਰ੍ਹਾਂ ਦੀਆਂ ਬੋਟਾਂ ਆਉਂਦੀਆਂ, ਤੇ ਇੱਕ ਉਹ ਜਿਹੜਾ ਛੋਟੀ ਬੋਟ ਆ ਉਹ ਦੇਖੋ ਡੁੱਬ ਗਈ ਉਹ ਸਾਰੀ। ਉਸ ਪੈਦਿਆਂ ਦੀ ਬੈਕ ਸਾਈਡ ਪਹਾੜੀਆਂ ਦੇ, ਤੇ ਬਾਬਾ ਬਾਲਕ ਨਾਥ ਜੀ ਨੂੰ ਜਾਂਦਾ ਰਾਹ। ਇਸ ਤੋਂ ਸ਼ਿਪ ਦੀ ਬਹਿ ਕੇ ਜਾਂਦੇ ਆ, ਤੀਹ ਰੁਪਈਏ ਲੈਂਦੇ ਇਹ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਅਜੀਤ ਸਿੰਘ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਅੱਜ ਆਪਣੇ ਨਵੇਂ ਵਲੌਗ 'ਚ। ਆਪਣਾ ਇੱਦਾਂ ਵਲੌਗ ਆ ਜੀ ਜੇ ਮੰਦਿਰ ਦਾ, ਜੋ ਕਿ ਛੇ ਮਹੀਨੇ ਪਾਣੀ 'ਚ ਰਹਿੰਦਾ ਤੇ ਛੇ ਮਹੀਨੇ ਪਾਣੀ ਤੋਂ ਬਾਹਰ। ਤੇ ਇਸ ਟਾਈਮ ਉਹ ਮੰਦਿਰ ਪਾਣੀ ਦੇ ਵਿੱਚ ਆ, ਤੇ ਆਪਾਂ ਤੁਹਾਨੂੰ ਅੱਜ ਕੀ ਦਰਸ਼ਨ ਕਰਾਉਣ ਆਏ ਆ ਵੀ ਉਸ ਮੰਦਿਰ ਦੇ। ਉਸ ਮੰਦਿਰ ਦਾ ਨਾਮ ਆ ਜੀ ਗਰੀਬਨਾਥ ਮੰਦਿਰ। ਤੇ ਇਸ ਟਾਈਮ ਆਪਾਂ ਉਸ ਮੰਦਿਰ ਤੇ ਖੜੇ ਆ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਆ, ਚਾਰੇ ਪਾਸੇ ਪਾਣੀ ਹੀ ਪਾਣੀ ਆ। ਪਿੱਛੇ ਬੋਟਿੰਗਾਂ ਖੜੀਆਂ ਆ, ਪਿੱਛੇ ਬੋਟਿੰਗ ਵੀ ਕਰਦੇ ਆ ਲੋਕੀ, ਕਿਉਂਕਿ ਇਸ ਟਾਈਮ ਪਾਣੀ ਇੰਨਾ ਕੁ ਜ਼ਿਆਦਾ ਚੜ ਗਿਆ ਆ ਤੇ ਮੰਦਿਰ ਨੂੰ ਜਾਣ ਦਾ ਰਸਤਾ ਵੀ ਥੋੜ੍ਹਾ ਜਿਹਾ ਬਲੌਕ ਹੋ ਗਿਆ। ਤੇ ਆਪਾਂ ਤੁਹਾਨੂੰ ਕਰਾਉਂਦੇ ਆ ਦਰਸ਼ਨ ਤੇ ਦੇਖਦੇ ਆ ਕਿੱਧਰ ਦੀ ਲੰਘ ਹੁੰਦਾ ਆ। ਵੀਹ ਤੋਂ ਪੱਚੀ ਫੁੱਟ ਦੀ ਲੰਬਾਈ 'ਚ ਇੱਦਾਂ ਪਾਣੀ ਪਿਆ ਵਾ, ਤੇ ਛੋਟੇ ਛੋਟੇ ਪੱਥਰ ਰੱਖੇ ਹੋਏ ਆ, ਉਸ ਦੇ ਉੱਪਰ ਤਾਂ ਮੈਨੂੰ ਲੱਗਦਾ ਨਹੀਂ ਲੰਘ ਹੋਣਾ। ਤੇ ਦੇਖਦੇ ਆ ਆਪਾਂ ਉੱਧਰਲੀ ਸਾਈਡ ਕਿੱਦਾਂ ਜਾਂਦੇ ਆ, ਕਿਵੇਂ ਜਾਂਦੇ ਆ, ਤੇ ਕਰਾਉਂਦੇ ਆ ਦਰਸ਼ਨ ਜੀ ਤੁਹਾਨੂੰ ਬਾਬਾ ਗਰੀਬਨਾਥ ਜੀ ਮੰਦਿਰ ਦੇ। ਤੇ ਬਣੇ ਰਹੋ ਜੀ ਵਲੌਗ 'ਚ। ਸਾਰਿਆਂ ਨੂੰ ਮੇਰੇ ਵੱਲੋਂ ਹਰ ਹਰ ਮਹਾਦੇਵ। ਸਕਦੇ ਆ ਜੀ ਚਾਰੇ ਪਾਸੇ ਪਾਣੀ ਹੀ ਪਾਣੀ ਆ। ਉੱਧਰਲੀ ਸਾਈਡ ਦੇਖੋ, ਉਹ ਉੱਧਰਲੀ ਸਾਈਡ ਤੋਂ ਪਹਾੜੀ ਦੇ ਨਾਲ ਲੱਗ ਕੇ ਉੱਧਰੋਂ ਸ਼ੁਰੂ ਹੋ ਕੇ ਪਾਣੀ ਹੀ ਪਾਣੀ ਆ ਚਾਰੇ ਪਾਸੇ। ਡੈਮ 'ਚ ਪਾਣੀ ਇੰਨਾ ਕੁ ਜ਼ਿਆਦਾ ਆ ਗਿਆ ਕਿ ਇਹ ਬਾਬਾ ਗਰੀਬਨਾਥ ਜੀ ਮੰਦਿਰ ਦੇ ਕੋਲ ਦੀ ਪਾਣੀ, ਕਿਉਂਕਿ ਹਜੇ ਤਾਂ ਇਸ ਟਾਈਮ ਘੱਟ ਆ ਇਹ, ਕਿਉਂਕਿ ਇੱਕ ਵਾਰੀ ਮੈਂ ਆਇਆ ਸੀਗਾ, ਦੋ ਸਾਲ ਹੋ ਗਏ ਮੈਨੂੰ। ਉਹ ਸਾਹਮਣੇ ਤੁਸੀਂ ਦੇਖ ਸਕਦੇ ਜਿਹੜਾ ਵਿੱਚ ਦੀ ਦੀਦਾ, ਤੁਹਾਨੂੰ ਮੈਂ ਇੱਕ ਮਿੰਟ ਸਾਈਡ ਤੋਂ ਦਿਖਾਉਣਾ। ਤੇ ਉਹ ਸਾਹਮਣੇ ਜਿਹੜੀਆਂ ਹਾਥੀਆਂ ਦੀਆਂ ਮੂਰਤੀਆਂ ਬਣੀਆਂ ਹੋਈਆਂ ਨਾ, ਉੱਥੋਂ ਲੈ ਕੇ ਤੇ ਇੱਥੇ ਤੱਕ ਪਾਣੀ ਹੀ ਪਾਣੀ ਸੀਗਾ। ਤੇ ਉੱਥੋਂ ਇੱਥੇ ਤੱਕ ਬੋਟ ਦੇ ਵਿੱਚ ਜਾ ਹੁੰਦਾ ਸੀਗਾ। ਤੇ ਉਸ ਟਾਈਮ ਅਸੀਂ ਬੋਟ ਦੇ ਵਿੱਚ ਗਏ ਸੀਗੇ, ਕਿਉਂਕਿ ਉਦੋਂ ਮੈਂ ਵਲੋਗਿੰਗ ਨਹੀਂ ਸੀ ਕਰਦਾ, ਤੇ ਜਸਟ ਉੱਦਾਂ ਅਸੀਂ ਆਈਦਾ ਸੀਗਾ, ਜਿੱਦਾਂ ਆਪਾਂ ਮਾਤਾ ਰਾਣੀ ਦੇ ਦਰਸ਼ਨ ਕਰਨ ਆਈਦਾ ਇੱਧਰ ਸਾਵਣ ਦੇ ਮਹੀਨੇ, ਉਦੋਂ ਆਏ ਸੀਗੇ। ਤੇ ਇਸ ਟਾਈਮ ਆਏ ਸੀਗੇ ਆਪਾਂ ਵਲੋਗਿੰਗ ਕਰਨ, ਇੱਥੇ ਵਲੋਗ ਬਣਾਉਣ, ਇਸ ਮੰਦਿਰ ਦੇ ਬਾਰੇ ਇਨਫੋਰਮੇਸ਼ਨ ਲੈਣ। ਤੇ ਆਹ ਖੜੀ ਆਪਣੀ ਬਾਈਕ। ਤੇ ਹਾਂਜੀ, ਆਪਾਂ ਇਸ ਟਾਈਮ ਖੜੇ ਹਾਂ ਜੀ ਰਾਏਪੁਰ ਮੈਦਾਨ 'ਚ। ਤੇ ਰਾਏਪੁਰ ਮੈਦਾਨ ਦਾ ਤਾਂ ਪਤਾ ਨਹੀਂ, ਪਰ ਪਾਣੀ ਪਾਣੀ ਚਾਰੇ ਪਾਸੇ ਜ਼ਰੂਰ ਹੈਗਾ। ਤੇ ਇੱਧਰਲੀ ਸਾਈਡ ਦੇਖੋਗੇ ਇੱਧਰ ਵੀ ਪਾਣੀ, ਤੇ ਇੱਧਰਲੀ ਸਾਈਡ ਦੇਖੋਗੇ ਇੱਧਰ ਵੀ ਪਾਣੀ। ਤੇ ਇੱਥੇ ਤੁਹਾਨੂੰ ਖਾਣ ਪੀਣ ਦੀ ਵੀ ਕੋਈ ਦਿੱਕਤ ਨਹੀਂ ਆਣੀ। ਇੱਥੇ ਇੱਕ ਛੋਟੇ ਜਿਹੇ ਟਰੱਕ ਦੇ ਵਿੱਚ ਬਣਿਆ ਪਿਆ ਤੇ ਜਿਹਨੂੰ ਮਿੰਨੀ ਹੋਟਲ ਕਹਿ ਸਕਦੇ ਆਪਾਂ, ਤੇ ਆਪਣਾ ਫਾਸਟ ਫੂਡ ਬਣਿਆ। ਤੇ ਇਹਨਾਂ ਦਾ ਸਾਰਾ ਇੱਥੇ ਮੀਨੂ ਕਾਰਡ ਵੀ ਇੱਥੇ ਲਿਖ ਕੇ ਲਾਇਆ ਹੋਇਆ ਇਹਨਾਂ ਨੇ। ਤੇ ਜਦੋਂ ਵੀ ਤੁਸੀਂ ਇੱਥੇ ਆਓ, ਜੇ ਤੁਹਾਨੂੰ ਕੁਝ ਖਾਣ ਪੀਣ ਦਾ ਦਿਲ ਕਰੇ ਤੇ ਤੁਸੀਂ ਇਸ ਨੇਚਰ 'ਚ ਬਹਿ ਕੇ ਤੇ ਇਸ ਸਮੁੰਦਰ ਦੇ ਕਿਨਾਰੇ ਬਹਿ ਕੇ ਤੇ ਕੁਛ ਨਾ ਕੁਛ ਇੱਥੋਂ ਲੈ ਕੇ ਤੇ ਉੱਥੇ ਜਾ ਕੇ ਖਾ ਸਕਦੇ ਆ। ਤੇ ਮੈਂ ਤੁਹਾਨੂੰ ਇੱਧਰ ਬੋਟਾਂ ਵੀ ਦਿਖਾਉਣਾ, ਤੇ ਇੱਧਰਲੀ ਸਾਈਡ ਕਾਫੀ ਬੋਟਿੰਗ ਵਗੈਰਾ ਵੀ ਹੋਈ ਜਾਂਦੀ ਆ। ਤੇ ਆਹ ਦੇਖੋ, ਆਹ ਖੜੀਆਂ ਉਹ ਬੋਟਾਂ, ਤੇ ਇਹ ਬੋਟਾਂ ਆਪਣੀਆਂ ਇੱਧਰਲੀਆਂ ਨੇਗੀਆਂ, ਬਾਹਰੋਂ ਇੰਪੋਰਟ ਕੀਤੀਆਂ ਆ। ਤੇ ਦੇਖੋ ਤੁਸੀਂ ਕਿੰਨੀਆਂ ਸੋਹਣੀਆਂ ਤੇ ਕਿੰਨੀਆਂ ਵਧੀਆ। ਤੇ ਇਹ ਇੱਕ 'ਚ ਦਸ ਪਰਸਨ ਬਹਿੰਦੇ ਆ, ਇੱਕ 'ਚ ਛੇ ਬਹਿੰਦੇ ਆ, ਤੇ ਇੱਕ ਵੱਡੀ ਇੱਕ ਛੋਟੀ ਆ। ਤੇ ਇੱਦਾਂ ਕਾਫੀ ਤਰ੍ਹਾਂ ਦੀਆਂ ਬੋਟਾਂ ਆਉਂਦੀਆਂ। ਤੇ ਇੱਕ ਉਹ ਜਿੱਦਾਂ ਛੋਟੀ ਬੋਟ ਆ, ਉਹ ਦੇਖੋ ਡੁੱਬ ਗਈ ਉਹ ਸਾਰੀ। ਤੇ ਉੱਧਰਲੀ ਸਾਈਡ ਉਹ ਇੱਕ ਹੋਰ ਖੜੀ ਆ ਬੋਟ ਵੱਡੀ, ਤੇ ਇਹਦੇ ਉੱਪਰ ਦੀ ਜਾ ਕੇ ਬੋਟ ਨਾਲ ਲਾ ਕੇ ਤੇ ਇਹ ਉੱਪਰ ਦੀ ਚੜ੍ਹ ਸਕਦੇ ਇਹਦੇ ਤੇ। ਤੇ ਉਹ ਸਾਹਮਣੇ ਆ ਜੀ ਬਾਬਾ ਗਰੀਬਨਾਥ ਮੰਦਿਰ, ਤੇ ਆਪਾਂ ਜਾਣਾ ਜੀ ਦਰਸ਼ਨ ਕਰਨ। ਤੇ ਦੇਖਦੇ ਆ ਕਿੱਧਰ ਦੀ ਜਾ ਹੁੰਦਾ, ਕਿਵੇਂ ਜਾ ਹੁੰਦਾ, ਤੇ ਰਸਤਾ ਦੇਖਦੇ ਆ, ਪਾਣੀ ਵਿੱਚ ਦੀ ਸ਼ਾਇਦ ਲੰਘਣਾ ਪਵੇ ਸਾਨੂੰ, ਤੇ ਦਿਖਾਉਂਦੇ ਆ ਤੁਹਾਨੂੰ, ਬਣੇ ਰਹੋ ਜੀ ਵਲੌਗ 'ਚ। ਇਹ ਆ ਜੀ ਸਾਰਾ ਡੈਮ ਦਾ ਏਰੀਆ, ਤੁਸੀਂ ਦੇਖ ਸਕਦੇ ਆ ਕਿੰਨਾ ਜ਼ਿਆਦਾ ਪਾਣੀ ਆਇਆ ਹੋਇਆ ਡੈਮ 'ਚ। ਤੇ ਕਿਉਂਕਿ ਮੀਂਹਾਂ ਦੇ ਦਿਨ ਚੱਲਦੇ ਆ, ਤੁਹਾਨੂੰ ਵੀ ਪਤਾ ਆਹ ਦਿਨਾਂ 'ਚ ਪਾਣੀ ਬਹੁਤ ਹੀ ਜ਼ਿਆਦਾ ਬਰਸਾਤਾਂ ਦਾ, ਪਹਾੜਾਂ ਤੋਂ ਜਦੋਂ ਬਾਰਿਸ਼ ਪੈਂਦੀ ਆ ਖੁਰ ਖੁਰ ਕੇ ਪਹਾੜੀਆਂ ਤੇ ਇਹ ਨਿਮਾਣ ਵੱਲ ਨੂੰ ਸਾਰਾ ਪਾਣੀ ਤੁਰਿਆ ਆਉਂਦਾ ਹੁੰਦਾ। ਤੇ ਇੱਧਰਲੀ ਸਾਈਡ ਤੁਸੀਂ ਦੇਖ ਸਕਦੇ ਕਿੰਨਾ ਜ਼ਿਆਦਾ ਪਾਣੀ ਆ, ਤੇ ਅਸੀਂ ਪਾਣੀ ਦੇ ਐਨ ਨਜ਼ਦੀਕ ਖੜ੍ਹੇ ਆ। ਤੇ ਅਸੀਂ ਇਸ ਤੋਂ ਉਹ ਪਰਲੀ ਸਾਈਡ ਜਾਣਾ baba garibnath ji temple ਤੇ, ਤੇ ਦੇਖਦੇ ਹਾਂ ਕਿੱਦਾਂ ਜਾ ਹੁੰਦਾ, ਕਿਵੇਂ ਜਾ ਹੁੰਦਾ। ਤੇ ਬਸ ਉੱਧਰਲੀ ਸਾਈਡ ਜਾਣਾ ਦਰਸ਼ਨ ਕਰਨ, ਤੇ ਉੱਧਰਲਾ ਮੰਦਿਰ ਦੇ ਕਰਾਉਂਦੇ ਆ ਤੁਹਾਨੂੰ ਦਰਸ਼ਨ। ਤੇ ਮੇਰੇ ਨਾਲ ਦਾ ਵੀਰ ਪਤਾ ਨਹੀਂ ਕਿੱਥੇ ਚਲ ਗਏ, ਤੇ ਮੈਂ ਉਹਨਾਂ ਨੂੰ ਦੇਖਦਾ ਹਾਂ, ਤੇ ਮੈਂ ਦੇਖਦਾ ਕਿੱਦਾਂ ਲੰਘੇ ਆ, ਕਿੱਧਰ ਦੀ ਲੰਘੀਏ। ਤੇ ਆ ਪਾਣੀ ਕਾਫੀ ਦਿੱਕਤ ਕਰਦਾ, ਕਿਉਂਕਿ ਹਜੇ ਤਾਂ ਪਾਣੀ ਤੁਹਾਨੂੰ ਮੈਂ ਅੱਗੇ ਵੀ ਦੱਸਦਾ ਹਟਿਆ, ਕਿਉਂਕਿ ਮੈਂ ਇੱਕ ਵਾਰੀ ਆਇਆ ਸੀ ਦੋ ਸਾਲ ਪਹਿਲੋਂ, ਉਹ ਸਾਹਮਣੇ ਉਹ ਪੌੜੀਆਂ ਤੋਂ ਲੈ ਕੇ ਤੇ ਉਹ ਉੱਪਰਲੀ ਸਾਈਡ ਉਹ ਜਿੱਥੇ ਵਾਰਨਿੰਗ ਬੋਰਡ ਲੱਗਾ, ਤੇ ਉੱਥੋਂ ਤਾਈਂ ਪਾਣੀ ਸੀਗਾ। ਤੇ ਅਸੀਂ ਬੋਟ ਦੇ ਵਿੱਚ ਦੀ ਆਏ ਸੀਗੇ ਇਹਦੇ ਵਿੱਚ, ਤੇ ਇੱਦਾਂ ਤੁਰ ਕੇ ਥੋੜ੍ਹੀ ਨਾ ਲੰਘ ਹੁੰਦਾ ਸੀਗਾ, ਇੰਨਾ ਕੁ ਜ਼ਿਆਦਾ ਪਾਣੀ ਸੀਗਾ। ਹਜੇ ਤਾਂ ਥੋੜ੍ਹਾ ਘੱਟ ਲੱਗਦਾ ਪਾਣੀ। ਇਹ ਇਹ ਮੰਦਿਰ ਚਾਰੇ ਪਾਸੇ ਪਾਣੀ ਨਾਲ ਘਿਰਿਆ ਪਿਆ ਵਾ, ਤੇ ਸਾਨੂੰ ਸਮਝ ਨਹੀਂ ਲੱਗਦੀ ਅਸੀਂ ਜਾਈਏ ਕਿੱਦਾਂ ਉੱਧਰ ਨੂੰ, ਕਿਉਂਕਿ ਆਹ ਪਾਣੀ ਤਾਂ ਉੱਦਾਂ ਥੋੜ੍ਹਾ ਆ, ਬਟ ਫਿਰ ਵੀ ਪਤਾ ਨਹੀਂ ਹੁੰਦਾ ਪਾਣੀ ਚੜ੍ਹਨ ਨੂੰ ਕਿੰਨਾ ਟਾਈਮ ਲੱਗੇ, ਕਿੰਨਾ ਨਾ ਲੱਗੇ। ਅਸੀਂ ਆਪਣੀ ਬਾਈਕ ਵੀ ਉਹ ਉੱਥੇ ਉੱਪਰ ਖੜ੍ਹੀ ਕਰੀ ਜਾਂਦੀ, ਤੁਹਾਨੂੰ ਮੈਂ ਪਹਿਲੋਂ ਵੀ ਦਿਖਾਈ ਸੀਗੀ। ਤੇ ਪਾਣੀ ਦਾ ਵਹਾਅ ਪਤਾ ਨਹੀਂ ਹੁੰਦਾ ਕਦੋਂ ਤਾਂਹ ਨੂੰ ਆ ਜਾਵੇ। ਤੇ ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਉਹ ਵੀਰ ਹੁਣੀ ਉਹ ਉੱਥੇ ਫਿਸ਼ਿੰਗ ਕਰਦੇ ਪਏ ਆ ਉਹ ਬੋਟ 'ਤੇ ਛੋਟੀ 'ਤੇ। ਤੇ ਅਸੀਂ ਹੁਣ ਉੱਧਰ ਜਾਣਾ ਆ ਤੇ ਸੋਚਦੇ ਪਏ ਆ, ਮੈਂ ਤਾਂ ਵੀਰ ਨੂੰ ਉਡੀਕਦਾ ਵੀ ਕਦੋਂ ਆਵੇ ਤੇ ਕਿੱਦਾਂ ਕੋਈ ਪਲਾਨ ਕਰੀਏ ਕਿੱਦਾਂ ਜਾਣਾ। ਇੱਧਰਲੀ ਸਾਈਡ ਪਾਣੀ ਕਾਫੀ ਜ਼ਿਆਦਾ ਆ, ਤੇ ਉਹ ਜਿੱਥੇ ਪੱਥਰ ਜਿਹੇ ਸਿੱਟੇ ਆ ਉੱਥੇ ਪਾਣੀ ਹਜੇ ਥੋੜ੍ਹਾ ਘੱਟ ਵਾ, ਕਿਉਂਕਿ ਫਿਰ ਵੀ ਤੁਹਾਨੂੰ ਪਤਾ ਆ ਇੰਨਾ ਪਾਣੀ ਦੇਖ ਕੇ ਡਰ ਤਾਂ ਬੰਦੇ ਨੂੰ ਲੱਗਦਾ ਹੀ ਆ, ਕਿਉਂਕਿ ਪਾਣੀ ਦੀ ਇਹਦਾ ਗਹਿਰਾਈ ਦਾ ਥੋੜ੍ਹੀ ਨਾ ਪਤਾ ਕਿਸੇ ਨੂੰ, ਇਹਦਾ ਨਹੀਂ ਪਤਾ, ਕਿਉਂਕਿ ਤੁਹਾਨੂੰ ਪਤਾ ਪਿਛਲੇ ਟਾਈਮ 'ਚ ਇੱਥੇ ਕਾਫੀ ਹਾਦਸੇ ਹੋ ਗਏ ਸੀਗੇ, ਉਹਦਾ ਕਰਕੇ ਡਰ ਤਾਂ ਲੱਗਦਾ ਹੀ ਆ। ਬਟ ਘਰਦਿਆਂ ਨੂੰ ਆਪਾਂ ਦੱਸਿਆ ਨੀਗਾ ਵੀ ਆਪਾਂ ਇੱਦਾਂ ਇੱਦਾਂ ਕਰਕੇ ਇੱਕ ਮੰਦਿਰ 'ਤੇ ਜਾਣਾ ਜੋ ਡੈਮ ਦੇ ਵਿੱਚ ਵਾ।
ਤੇ ਚੱਲਦੇ ਆਂ ਜੀ, ਕਰਦੇ ਆਂ ਦਰਸ਼ਨ ਬਾਬਾ ਗਰੀਬਨਾਥ ਜੀ ਦੇ, ਬਣੇ ਰਹੋ ਵਲੌਗ 'ਚ। ਲੰਘ ਤਾਂ ਹੁੰਦਾ ਨਹੀਂ ਪਾਣੀ ਦੇ ਵਿੱਚ ਦੀ, ਕਿਉਂਕਿ ਪਾਣੀ ਜ਼ਿਆਦਾ ਆ। ਤੇ ਸਾਡਾ ਇਰਾਦਾ ਸੀ ਪਹਿਲਾਂ ਬੂਟ ਲਾ ਕੇ ਲੰਘ ਜੀਏ, ਤੇ ਹੁਣ ਅਸੀਂ ਕਿਹਾ ਵੀ ਪੱਥਰ ਪੁੱਥਰ ਰੱਖ ਕੇ ਦੇਖ ਲੈਂਦੇ ਆ ਲੰਘ ਕੇ।
ਹੂੰ, ਹੋਰ ਲਿਆ ਇੱਕ ਦੋ।
ਜੇ ਤਾਂ ਲੰਘ ਹੋ ਗਿਆ ਠੀਕ ਆ, ਨਹੀਂ ਤਾਂ ਫੇਰ ਬੂਟ ਲਾ ਕੇ ਤਾਂ ਫੇਰ ਵਿੱਚ ਦੀ ਲੰਘ ਹੀ ਜਾਣਾ ਆਪਾਂ।
ਨੌਨ ਤਾਂ ਲੰਘ ਹੋ ਜਾਊਗਾ। ਨਹੀਂ, ਬੋਟ ਨਹੀਂ ਲਾਣੇ ਹੈਗੇ, ਇੱਕ ਦੋ ਪੱਥਰ ਹੋਰ ਲਿਆ। ਤੇ ਦੋਸਤੋ ਦੇਖ ਸਕਦੇ ਤੁਸੀਂ ਪਾਣੀ ਦਾ ਵਹਾਅ ਕਿੰਨਾ ਜ਼ਿਆਦਾ ਤੇਜ਼ ਆ। ਸੁੱਟਦੇ ਸੁੱਟਦੇ ਇੱਥੇ।
ਹਾਂ, ਲੰਘ ਹੋ ਜਾਣਾ ਉਸਤਾਦ।
ਇੱਕ ਹੋਰ ਲੈ ਆ ਓਏ, ਇੱਕ ਲੈ ਆ, ਉਹ ਔਖਾ ਕੰਮ ਅਗਲਾ।
ਨਹੀਂ ਨਹੀਂ, ਦੋ, ਆਹੋ, ਇੱਕ ਇੱਥੇ ਇੱਕ ਇੱਥੇ, ਦੋ ਰੱਖਣੇ ਪੈਣੇ ਆ, ਲਾਗੇ ਹੋ ਜੂ ਸਪੇਸ ਥੋੜੀ।
ਆਹੋ ਹਾਂ, ਇੱਕ ਦੋ ਹੋਰ ਲੈ ਆ, ਫੇਰ ਆਪਣਾ ਬਣ ਜਾਣਾ।
ਐਦਾਂ ਲੰਘ ਹੁੰਦਾ ਆ baba garibnath ji temple ਤੇ ਜਾਣ ਨੂੰ, ਕਿਉਂਕਿ ਇਹ ਡੈਮ ਦੇ ਵਿੱਚ ਆ ਤੇ ਪਾਣੀ ਪੂਣੀ ਦਾ ਇੱਥੇ ਪਤਾ ਨਹੀਂ ਕਦੋਂ ਕਿੰਨਾ ਚੜ ਜਾਵੇ।
ਇਹ ਪਾਣੀ ਇੱਥੋਂ ਤੱਕ ਜਾਣਾ ਵਾ ਅੱਗੇ ਤੱਕ। ਤੇ ਆ ਜਿਹੜਾ ਮੰਦਿਰ ਆ ਇੱਥੇ ਤਾਂ ਕਿਸ਼ਤੀ ਰਾਹੀਂ ਜਾਣਾ ਪਿਆ ਕਰਨਾ ਵਾ। ਹੋਰ ਪੰਦਰਾਂ ਵੀਹ ਦਿਨ ਤੱਕ ਪਾਣੀ ਦਾ ਲੈਵਲ ਹੋਰ ਜ਼ਿਆਦਾ ਵੱਧ ਜਾਣਾ ਵਾ।
ਪੱਥਰਾਂ ਦਾ ਰਸਤਾ ਆਪਣਾ ਤਿਆਰ ਹੋ ਗਿਆ ਮੰਦਿਰ ਤੇ ਜਾਣ ਨੂੰ। ਤੇ ਆ ਵੀਰ ਆਪਣਾ ਜਾਂਦਾ ਪਿਆ ਸੀਗਾ, ਭਰਾ ਨੇ, ਮੈਨੂੰ ਲੱਗਦਾ ਡਿੱਗ ਪੈਣਾ ਵਾ ਜਿਸ ਹਿਸਾਬ ਨਾਲ ਬੈਲੈਂਸ ਨਹੀਂ ਬਣਦਾ ਇਹਨਾਂ ਦਾ। ਤੇ ਦੇਖਦੇ ਆ ਆਪਾਂ ਵੀ ਲੰਘ ਕੇ। ਮੈਂ ਤਾਂ ਪੰਦਰਾਂ ਵੀਹ ਪੱਥਰ ਸੱਟ ਕੇ ਦੇਖ ਲਿਆ ਵਾ ਤੇ ਜ਼ੋਰ ਕਾਫੀ ਲੱਗ ਗਿਆ ਵਾ। ਤੇ ਹੁਣ ਆਪਾਂ ਚੱਲਦੇ ਆਂ ਪਰਲੀ ਸਾਈਡ baba garibnath ji temple ਤੇ, ਤੇ ਜੋ ਕਿ ਡੈਮ ਦੇ ਵਿੱਚ ਵਾ ਇਹ ਮੰਦਿਰ। ਤੇ ਇਸ ਟਾਈਮ ਅਸੀਂ ਡੈਮ ਦੇ ਵਿੱਚ ਖੜੇ ਆਂ ਤੇ ਬਸ ਦੋ ਚਾਰ ਮਿੰਟ ਦੀ ਵੇਟ ਆ, ਪਹੁੰਚ ਚੱਲੇ ਆ baba garibnath ji temple ਤੇ। ਤੇ ਇਹ ਆ ਜੀ ਬਾਬਾ ਗਰੀਬ garibnath ji temple, ਜੋ ਕਿ ਤੁਸੀਂ ਦੇਖ ਸਕਦੇ ਆ ਆਪਾਂ ਡੈਮ ਦੇ ਵਿੱਚ ਆਏ ਹੋਏ ਆ। ਤੇ ਇੱਧਰਲੀ ਸਾਈਡ ਦੋ ਛੋਟੇ ਛੋਟੇ ਹਾਥੀਆਂ ਦੀ ਪ੍ਰਤਿਮਾ ਤੇ ਸਾਹਮਣੇ ਗਣੇਸ਼ ਮਹਾਰਾਜ ਜੀ ਵਿਰਾਜਮਾਨ ਆ ਪੌੜੀਆਂ ਤੇ। ਤੇ ਜਾਂਦਿਆਂ ਨੂੰ ਦਰਸ਼ਨ ਗਣੇਸ਼ ਮਹਾਰਾਜ ਜੀ ਦੇ ਹੁੰਦੇ ਆ। ਤੇ ਉਹ ਸਾਹਮਣੇ ਉੱਪਰ ਮਾਂ ਵੈਸ਼ਨੋ ਦੇਵੀ ਭਵਨ ਤੇ ਮਾਤਾ ਵੈਸ਼ਨੋ ਦੇਵੀ ਦੀ ਯਾਦ ਆ ਗਈ ਮੈਨੂੰ ਫੇਰ। ਹਜੇ ਦੋ ਚਾਰ ਦਿਨ ਹੀ ਹੋਏ ਆ ਮੈਨੂੰ ਆਏ ਨੂੰ ਉੱਥੋਂ। ਤੇ ਹੁਣ ਚੱਲੇ ਆ ਜੀ ਅੰਦਰ ਆਪਾਂ ਦਰਸ਼ਨ ਕਰਨ ਤੇ ਕਰਾਉਂਦੇ ਆ ਤੁਹਾਨੂੰ ਵੀ ਦਰਸ਼ਨ ਜੀ, ਬਣੇ ਰਹੋ ਵਲੌਗ 'ਚ। ਤੇ ਇੱਥੇ ਆ ਕੇ ਤੁਹਾਨੂੰ ਇੱਥੇ ਆ ਕੇ ਤੁਹਾਨੂੰ ਮੈਂ ਇੱਕ ਹੋਰ ਗੱਲ ਦੱਸਦਾ, ਪਾਣੀ ਦੇ ਵਿੱਚ ਕੋਈ ਇੱਦਾਂ ਦੀ ਵੀ ਸ਼ਰਾਰਤ ਜਾਂ ਖੱਪ ਇਲਤ ਵਗੈਰਾ ਕੁਛ ਨਾ ਕਰਿਓ, ਕਿਉਂਕਿ ਉਹਨਾਂ ਨੇ ਸਪੈਸ਼ਲ ਲਿਖ ਕੇ ਲਾਇਆ ਹੋਇਆ ਆਪ ਸੀਸੀਟੀਵੀ ਕੀ ਨਿਗਰਾਨੀ ਮੇਂ ਹੋ, ਕਿਉਂਕਿ ਜੇ ਕੱਲ੍ਹ ਨੂੰ ਕੋਈ ਗੱਲ ਹੁੰਦੀ ਆ ਤੇ ਉਹਨਾਂ ਨੇ ਆਪਦੇ ਵੱਲੋਂ ਸੀਸੀਟੀਵੀ ਕੈਮਰੇ ਦੀ ਫੁਟੇਜ ਕੱਢ ਕੇ ਦਿਖਾ ਦੇਣੀ ਆ ਤੇ ਉਹਨਾਂ ਦਾ ਕੋਈ ਕਸੂਰ ਨਹੀਂ ਹੋਣਾ। ਇਸ ਲਈ ਪਾਣੀ ਦੇ ਨਾਲ ਤਾਂ ਕੋਈ ਵੀ ਛੇੜਖਾਨੀ ਨਾ ਕਰਿਓ ਇੱਦਾਂ ਦੀ ਕਿ ਜਿਹਦਾ ਕਰਕੇ ਕੋਈ ਭਾਰੀ ਨੁਕਸਾਨ ਚੁਕਾਉਣਾ ਪਵੇ ਆਪਾਂ ਨੂੰ। ਇੱਧਰ ਫਿਸ਼ਿੰਗ ਕਰਦੇ ਸੀਗੇ ਤੇ ਉਹ ਦੇਖੋ ਤੁਸੀਂ ਮੱਛੀਆਂ ਫੜੀਆਂ ਇਹਨਾਂ ਨੇ, ਕਿਹੜੀ ਮੱਛੀਆਂ ਆ ਤੇ ਉਹ ਪਈਆਂ ਸਾਹਮਣੇ, ਬਹੁਤ ਤਗੜੀਆਂ।
ਤੇ ਆ ਬੋਟ ਉਧਰੋਂ ਆਈ ਹੈ ਇਸ ਟਾਈਮ, ਤੇ ਉਹ ਕੰਡਾ ਵਗੈਰਾ ਉਹਨਾਂ ਨੇ ਵਿੱਚ ਰੱਖਿਆ ਆ, ਜਿੱਦਾਂ ਫਿਸ਼ ਕਿਸੇ ਨੇ ਲੈਣੀ ਆ ਤੋਲ ਕੇ ਉਹਦੇ ਨਾਲ ਦੇ ਦਿੰਦੇ ਆ। ਤੇ ਇਹ ਇਹਨਾਂ ਦਾ ਡੇਲੀ ਦਾ ਕੰਮ ਹੀ ਆ। ਤੇ ਇੱਥੇ ਲਾਗੇ ਦੇ ਲੋਕਲ ਹੀ ਆ ਬੰਦੇ, ਆਉਣੀ ਜਾਣੀ ਇਹਨਾਂ ਦੀ ਲੱਗੀ ਰਹਿੰਦੀ ਆ ਪਾਣੀ 'ਚ। ਤੇ ਉਹ ਦੇਖ ਸਕਦੇ ਤੁਸੀਂ ਫਿਸ਼ਿੰਗ। ਇੱਧਰ ਵੀ ਉਹਦੇ 'ਚ ਵੀ ਮੱਛੀਆਂ, ਇੱਧਰ ਵੀ ਮੱਛੀਆਂ, ਇੱਧਰ ਵੱਡੀ ਸੀ। ਤੇ ਆਪਾਂ ਇਸ ਟਾਈਮ ਖੜੇ ਆਂ ਐਨ ਕਿਨਾਰੇ ਤੇ, ਤੇ ਦੇਖ ਸਕਦੇ ਤੁਸੀਂ ਇੱਥੋਂ ਪਾਣੀ ਸ਼ੁਰੂ ਆ ਡੈਮ ਦਾ, ਤੇ ਇੱਥੇ ਆਪਾਂ ਖੜੇ ਆ। ਤੇ ਉਧਰਲੀ ਸਾਈਡ ਜਾਣੇ ਆ ਮੰਦਿਰ ਦੀ ਲਈ ਪੌੜੀਆਂ। ਤੇ
ਕਿੱਥੋਂ ਆਏ?
ਆਪਾਂ ਨਕੋਦਰ ਪੰਜਾਬ। ਕੈਮਰੇ ਦੇ ਵਿੱਚ ਪਤਾ ਨਹੀਂ ਤੁਹਾਨੂੰ ਦਿਸਦੀਆਂ ਕਿ ਨਹੀਂ, ਬਹੁਤ ਹੀ ਛੋਟੀਆਂ ਛੋਟੀਆਂ ਮੱਛੀਆਂ ਇਹ 'ਚ, ਬਹੁਤ ਹੀ ਨਿੱਕ ਨਿੱਕੀਆਂ ਜਿਹੀਆਂ, ਬਾਹਲੀਆਂ ਬਰੀਕ ਬਰੀਕ ਜਿਹੀਆਂ ਵਾ, ਤਾਂ ਨੂੰ ਟਪੂਸੀਆਂ ਜਿਹੀਆਂ ਮਾਰਦੀਆਂ, ਬਹੁਤ ਹੀ ਜ਼ਿਆਦੀਆਂ। ਅੱਜ ਰੁੱਗ ਦੇ ਰੁੱਗ ਭਰ ਭਰ ਸੁੱਟਿਆ। ਤੇ ਉਧਰੋਂ ਲਹਿਰਾਂ ਦੇਖੋ ਕਿੱਦਾਂ ਭਰ ਭਰ ਐ ਨੂੰ ਆਉਂਦੀਆਂ ਪਾਣੀ ਦੀਆਂ, ਤੇ ਡਰ ਲੱਗਦਾ ਪਾਣੀ ਵੱਲ ਦੇਖ ਕੇ। ਤੇ ਆਪਾਂ ਹੁਣ ਚੱਲੇ ਉੱਪਰਲੀ ਸਾਈਡ, ਕਿਉਂਕਿ ਇੱਥੇ ਮੈਂ ਇਕੱਲਾ ਹੀ ਖੜਾ ਸੀਗਾ, ਹੋਰ ਕੋਈ ਇੱਥੇ ਹੈ ਵੀ ਨਹੀਂਗਾ। ਤੇ ਉਹ ਅੰਕਲ ਹੋਣੀ ਸੀਗੇ ਤੇ ਮੈਂ ਇਕੱਲਾ ਹੀ ਸੀਗਾ ਇੱਥੇ। ਤੇ ਪਾਣੀ ਵੱਲ ਦੇਖ ਕੇ ਡਰ ਜਿਹਾ ਲੱਗਦਾ। ਆਪਾਂ ਚੱਲੇ ਉੱਪਰਲੀ ਸਾਈਡ ਮੰਦਿਰ ਕੋਲ, ਤੇ ਚੱਲਦੇ ਆਂ ਦਰਸ਼ਨ ਕਰੀਏ ਮੰਦਿਰ ਦੇ। ਇਹ ਆ ਜੀ ਪ੍ਰਵੇਸ਼ ਗੇਟ ਮੰਦਿਰ ਸਿੱਧ ਬਾਬਾ ਗਰੀਬਨਾਥ ਜੀ। ਤੇ ਇੱਥੋਂ ਕੁਛ ਪੌੜੀਆਂ ਚੜ੍ਹ ਕੇ ਸਾਹਮਣੇ ਹੀ ਭੈਰਵਨਾਥ ਜੀ ਦੀ ਬਹੁਤ ਵਿਸ਼ਾਲ ਪ੍ਰਤਿਮਾ। ਤੇ ਜਦੋਂ ਤੁਸੀਂ ਇੱਧਰ ਨੂੰ ਜਾਓਗੇ ਤੇ ਮਾਤਾ ਵੈਸ਼ਨੋ ਦੇਵੀ ਗੁਫਾ ਆਣੀ ਆ, ਤੇ ਇਹ ਥੱਲੇ ਜਾਂਦੀ ਹੈ ਸ਼ਾਇਦ। ਤੁਹਾਨੂੰ ਕਰਾਉਂਦੇ ਦਰਸ਼ਨ ਮਾਤਾ ਵੈਸ਼ਨੋ ਦੇਵੀ ਗੁਫਾ ਦੇ। ਉਹ ਸਾਹਮਣੇ ਥੱਲੇ ਆ ਜੀ ਮਾਤਾ ਵੈਸ਼ਨੋ ਦੇਵੀ ਗੁਫਾ। ਉਧਰ ਹਨੂਮਾਨ ਜੀ ਵਿਰਾਜਮਾਨ ਹੈ ਜੀ ਸਾਹਮਣੇ, ਤੇ ਇੱਧਰ ਗਣੇਸ਼ ਮਹਾਰਾਜ ਜੀ, ਤੇ ਇੱਧਰ ਹੈ ਜੀ ਮਾਤਾ ਰਾਣੀ ਮਾਂ ਵੈਸ਼ਨੋ ਦੇਵੀ। ਤੇ ਦੇਖ ਸਕਦੇ ਤੁਸੀਂ ਜਿੱਦਾਂ ਮਾਤਾ ਵੈਸ਼ਨੋ ਦੇਵੀ ਹੁੰਦਾ ਨਾ, ਤੇ ਉੱਦਾਂ ਹੀ ਇੱਥੇ ਮਾਂ ਸਰਸਵਤੀ, ਮਾਂ ਵੈਸ਼ਨਵੀ ਤੇ ਮਾਂ ਕਾਲੀ। ਵੈਸ਼ਨੋ ਦੇਵੀ ਗੁਫਾ ਤੋਂ ਬਾਹਰਲੀ ਸਾਈਡ ਆ ਕੇ ਤੇ ਇੱਧਰ ਹੀ ਜਾਂਦਾ ਰਸਤਾ, ਜੋ ਕਿ ਬਹੁਤ ਹੀ ਵਿਸ਼ਾਲ ਪ੍ਰਤਿਮਾ ਮਹਾਦੇਵ ਜੀ ਦੀ। ਤੇ ਕਿਉਂਕਿ ਮੈਂ ਦੋ ਢਾਈ ਸਾਲ ਬਾਅਦ ਆਇਆ ਇੱਥੇ। ਦੇਖੋ ਤੁਸੀਂ ਮਹਾਦੇਵ ਜੀ ਦੀ ਕਿੰਨੀ ਵਿਸ਼ਾਲ ਪ੍ਰਤਿਮਾ ਉੱਪਰ, ਤੇ ਸਾਹਮਣੇ ਨੰਦੀ ਮਹਾਰਾਜ ਵਿਰਾਜਮਾਨ। ਦੇਖੋ, ਕਰੋ ਦਰਸ਼ਨ। ਤੇ ਇੱਥੋਂ ਥੱਲੇ ਤੁਸੀਂ ਵਿਊ ਚੈੱਕ ਕਰੋ ਕਿੰਨਾ ਸੋਹਣਾ।
ਵਿਊ ਬਹੁਤ ਸੋਹਣਾ ਇੱਥੋਂ ਲੱਗਦਾ। ਤੇ ਉਹ ਦੇਖੋ ਮੱਝਾਂ ਸਾਰੀਆਂ ਪਾਣੀ ਦੇ ਵਿੱਚ ਵੜੀਆਂ ਹੋਈਆਂ, ਕੋਈ ਵੀ ਨਹੀਂ ਬਾਹਰ। ਤੇ ਕਰੋ ਦਰਸ਼ਨ ਮਹਾਦੇਵ ਜੀ ਦੇ। ਤੇ ਬਹੁਤ ਹੀ ਵਿਸ਼ਾਲ ਪ੍ਰਤਿਮਾ ਆ। ਤੇ ਬਟ ਆਹ ਦੋ ਢਾਈ ਸਾਲ ਪਹਿਲਾਂ ਆਹ ਗ੍ਰਿਲ ਨਹੀਂ ਸੀ ਲੱਗੀ ਤੇ ਉਦੋਂ ਅਸੀਂ ਆਏ ਸੀਗੇ, ਤੇ ਇਹ ਐਤਕੀ ਸ਼ਾਇਦ ਲੱਗੀ ਹੋਵੇ, ਉਸ ਤੋਂ ਬਾਅਦ ਸ਼ਾਇਦ ਲੱਗੀ ਹੋਵੇ। ਤੇ ਇਧਰ ਨੰਦੀ ਮਹਾਰਾਜ ਜੀ ਮਹਾਦੇਵ ਜੀ ਦੇ ਸਾਹਮਣੇ ਵਿਰਾਜਮਾਨ। ਪਤਾ ਨਹੀਂ ਵੀਡੀਓ 'ਚ ਇਹ ਐਡੀ ਵਿਸ਼ਾਲ ਪ੍ਰਤਿਮਾ ਨਜ਼ਰ ਆਉਂਦੀ ਹੈ ਕਿ ਨਹੀਂ ਮਹਾਦੇਵ ਜੀ ਦੀ, ਬਟ ਹੈ ਬਹੁਤ ਸੱਚੀ ਵੱਡੀ ਇਹ। ਤੇ ਜਦੋਂ ਕੋਲ ਖੜ੍ਹ ਕੇ ਦੇਖੀਦਾ ਨਾ, ਬਹੁਤ ਹੀ ਜ਼ਿਆਦਾ ਵੱਡੀ ਆ। ਤੇ ਇਹਦੇ ਬੈਕ ਸਾਈਡ ਦੇਖੋ ਤੁਸੀਂ ਵਿਊ, ਕਿੰਨਾ ਜ਼ਿਆਦਾ ਸੋਹਣਾ ਵਿਊ ਆ। ਚਾਰੇ ਪਾਸੇ ਪਾਣੀ ਹੀ ਪਾਣੀ ਆ ਮੰਦਿਰ ਦੇ। ਇੱਧਰ ਨੂੰ ਦੇਖੋ, ਉੱਧਰਲੀ ਸਾਈਡ ਆ ਜੀ ਬਾਬਾ ਬਾਲਕ ਨਾਥ ਜੀ। ਅੱਜ ਜਦੋਂ ਆਹ ਪਹਾੜੀਆਂ 'ਤੇ ਜਾਓਗੇ ਨਾ ਤੁਸੀਂ, ਉਹ ਸਾਹਮਣੇ ਛਪੈਦੇ 'ਚ ਲੱਗੇ ਹੋਣੇ, ਉਹ ਸਾਹਮਣੇ ਉਹ ਛਪੈਦਿਆਂ ਦੀ ਬੈਕ ਸਾਈਡ ਪਹਾੜੀਆਂ ਦੇ ਤੇ ਬਾਬਾ ਬਾਲਕ ਨਾਥ ਜੀ ਨੂੰ ਜਾਂਦਾ ਰਾਹ। ਇਸ ਤੋਂ ਸ਼ਿਪ ਦੀ ਬਹਿ ਕੇ ਜਾਂਦੇ ਆ, ਤੀਹ ਰੁਪਈਏ ਲੈਂਦੇ ਇਹ, ਤੇ ਉਸ ਉਹ ਸਾਈਡ ਲਾ ਦਿੰਦੇ ਆ ਛਪੈਦਿਆਂ ਵਾਲੀ ਸਾਈਡ। ਤੇ ਉੱਥੋਂ ਤੁਸੀਂ ਆਪਦੀ ਬਾਈਕ ਲੈ ਕੇ ਪੱਚੀ ਕਿਲੋਮੀਟਰ ਅੱਗੇ ਬਾਬਾ ਬਾਲਕ ਨਾਥ ਜੀ ਪੈਂਦਾ। ਇੱਧਰ ਦੀ ਬਾਹਲਾ ਹੀ ਨਜ਼ਦੀਕ ਪੈਂਦਾ, ਕਿਉਂਕਿ ਪਾਣੀ ਜ਼ਿਆਦਾ ਹੋਣ ਕਰਕੇ ਸੰਗਤਾਂ ਨੂੰ ਡਰ ਲੱਗਦਾ, ਡਰ ਤਾਂ ਕਾਫੀ ਲੱਗਦਾ ਆ, ਪਾਣੀ ਬਹੁਤ ਹੀ ਜ਼ਿਆਦਾ ਵਾ ਤੇ ਉਹਦਾ ਕਰਕੇ ਬਹੁਤ ਘੱਟ ਜਾਂਦੇ ਆ ਦਿਨਾਂ 'ਚ। ਇੱਧਰ ਦੀ ਇੱਕ ਹੋਰ ਪੌੜੀਆਂ ਉੱਪਰਲੀ ਸਾਈਡ ਆਪਾਂ ਜਾ ਕੇ ਦੇਖਦੇ ਹਾਂ। ਉੱਪਰਲੀ ਸਾਈਡ ਸ਼ਾਇਦ ਮੰਦਿਰ ਹੋਵੇ ਤੇ ਉੱਪਰੋਂ ਦੇਖ ਕੇ ਆਉਂਦੇ ਹਾਂ ਆਪਾਂ। ਤੇ ਬਟ ਵਿਊ ਇੰਨਾ ਕੁ ਜ਼ਿਆਦਾ ਸੋਹਣਾ ਲੱਗਦਾ ਨਾ ਇੱਥੋਂ, ਕਿਉਂਕਿ ਉੱਧਰਲੀ ਸਾਈਡ ਪਹਿਲਾਂ ਧੁੰਦ ਵਗੈਰਾ ਕਾਫੀ ਪਈ ਹੋਈ ਸੀਗੀ, ਹੁਣ ਧੁੱਪ ਨਿਕਲ ਆਈ ਆ ਤੇ ਉਹਦਾ ਕਰਕੇ ਬੱਦਲ ਬੱਦਲ ਚੱਕੇ ਗਏ ਸਾਰੇ, ਤੇ ਸੋਹਣਾ ਲੱਗਦਾ ਚਾਰੇ ਪਾਸੇ ਪਾਣੀ ਪਾਣੀ। ਇੱਧਰ ਵੀ ਇੱਕ ਮਹਾਦੇਵ ਜੀ ਦਾ ਸ਼ਿਵਲਿੰਗ ਸਥਾਪਿਤ ਹੈ ਜੀ। ਕਰੋ ਦਰਸ਼ਨ ਮਹਾਦੇਵ ਜੀ ਦੇ, ਜੋ ਚੌਵੀ ਘੰਟੇ ਇਹਦਾ ਜਲ ਅਭਿਸ਼ੇਕ ਹੁੰਦਾ ਹੀ ਰਹਿੰਦਾ ਵਾ। ਉਹ ਸਾਹਮਣੇ ਮਾਂ ਸਰਸਵਤੀ, ਗਣੇਸ਼ ਮਹਾਰਾਜ ਜੀ ਤੇ ਕਾਰਤਿਕੇ। ਮਹਾਦੇਵ ਜੀ ਦੇ ਸ਼ਿਵਲਿੰਗ ਦੇ ਦਰਸ਼ਨ ਕਰਕੇ ਤੇ ਜਦੋਂ ਆਪਾਂ ਇੱਧਰਲੀ ਸਾਈਡ ਨੂੰ ਆਉਣਾ ਤੇ ਦੇਖਿਓ ਤੁਸੀਂ ਆ ਬੋਟਾਂ ਵਗੈਰਾ ਤੁਹਾਨੂੰ ਕਾਫੀ ਨਜ਼ਰ ਆਉਣੀਆਂ ਇੱਥੇ, ਕਿਉਂਕਿ ਬੋਟਿੰਗ ਵਗੈਰਾ ਹੁੰਦੀ ਰਹਿੰਦੀ ਇੱਥੇ। ਇੱਧਰਲੇ ਲੋਕੀ ਆਪਦੀ ਬਾਈਕ ਲੈ ਕੇ ਜਿਹਨਾਂ ਨੂੰ ਲਾਗੇ ਲੱਗਦਾ, ਕਿਉਂਕਿ ਇਹਨਾਂ ਦਾ ਆਉਣਾ ਜਾਣਾ ਰੋਜ਼ ਲੱਗਾ ਰਹਿੰਦਾ, ਇਹਨਾਂ ਨੂੰ ਇੱਦਾਂ ਡਰ ਵਗੈਰਾ ਕੁਛ ਨਹੀਂ ਲੱਗਦਾ ਪਾਣੀ ਦੇ ਵਿੱਚ। ਤੇ ਉਹ ਤਾਂ ਆਪਾਂ ਜਦੋਂ ਆਈਦਾ ਆਪਾਂ ਨੂੰ ਲੱਗਦਾ ਰਹਿੰਦਾ। ਜਦੋਂ ਵੀ ਬੈਕ ਸਾਈਡ ਆਉਂਗੇ ਤੇ ਦੇਖਿਓ ਇੱਥੇ ਵ੍ਰਿਕਸ਼ ਲੱਗਾ ਹੋਣਾ ਇੱਕ। ਇਹ ਵ੍ਰਿਕਸ਼ ਪੰਜ ਸੌ ਸਾਲ ਪੁਰਾਣਾ ਹੈ। ਯਹਾਂ ਪਰ ਬਾਬਾ ਗਰੀਬਨਾਥ ਜੀ ਨੇ ਚਾਲੀ ਸਾਲ ਤਪੱਸਿਆ ਕੀ ਥੀ ਸੰਨ ਦੋ ਹਜ਼ਾਰ ਇੱਕ ਵਿੱਚ। ਤੇ ਬਾਬਾ ਗਰੀਬਨਾਥ ਜੀ ਨੇ ਇੱਥੇ ਤਪੱਸਿਆ ਕੀਤੀ ਸੀਗੀ ਜੀ, ਇਹ ਜਿਹੜੇ ਦਰਖਤ ਦੇ ਥੱਲੇ, ਤੇ ਪੰਜ ਸੌ ਸਾਲ ਪੁਰਾਣਾ ਇਹ ਦਰਖਤ। ਤੇ ਇਹ ਹੈ ਜੀ ਬਾਬਾ ਗਰੀਬਨਾਥ ਜੀ ਦੀ ਇੱਥੇ ਵਿਸ਼ਾਲਕਾਇ ਮੂਰਤੀ।
ਸਿੱਧ ਬਾਬਾ ਗਰੀਬਨਾਥ ਜੀ ਔਗੜ। ਬਾਬਾ ਗਰੀਬਨਾਥ ਜੀ ਦੇ ਸਾਹਮਣੇ ਹੀ ਬਾਬਾ ਨਸੀਬ ਸਿੰਘ ਜੀ ਦੀ ਵੀ ਪ੍ਰਤਿਮਾ ਬਣਾਈ ਹੋਈ ਆ, ਜਸਟ ਉਹਨਾਂ ਦੇ ਸਾਹਮਣੇ ਹੀ। ਤੇ ਇੱਧਰ ਨੂੰ ਕਾਫੀ ਵੇਟਿੰਗ ਹਾਲ ਬਣਿਆ ਹੋਇਆ ਤੇ ਇੱਧਰ ਨੂੰ ਬੈਠਣ ਨੂੰ ਵਗੈਰਾ ਸੋਹਣਾ ਇੱਦਾਂ ਵਿਊ ਦੇਖਣ ਨੂੰ। ਤੇ ਇੱਧਰਲੀ ਸਾਈਡ ਲੰਗਰ ਹਾਲ ਆ ਜੀ। ਸਾਫ ਸਫਾਈ ਕਾ ਧਿਆਨ, ਨੋ ਸਮੋਕਿੰਗ ਏਰੀਆ। ਤੇ ਕਾਫੀ ਸਾਫ ਸਫਾਈ ਦਾ ਧਿਆਨ ਰੱਖਿਆ ਹੋਇਆ ਇੱਥੇ। ਤੇ ਨੋ ਸਮੋਕਿੰਗ ਏਰੀਆ, ਉਹਨਾਂ ਨੇ ਪਹਿਲਾਂ ਹੀ ਚੇਤਾਵਨੀ ਦਿੱਤੀ ਆ ਕਿ ਸਮੋਕਿੰਗ ਨਹੀਂ ਕਰਨੀ ਇੱਥੇ, ਕੋਈ ਕਿਸੇ ਪ੍ਰਕਾਰ ਦਾ ਨਸ਼ਾ ਨਹੀਂ ਕਰਨਾ ਇੱਥੇ। ਤੇ ਬੈਕ ਸਾਈਡ ਤੋਂ ਤੁਸੀਂ ਦੇਖ ਸਕਦੇ ਆ ਡੈਮ ਦਾ ਵਿਊ ਕਿੰਨਾ ਸੋਹਣਾ ਲੱਗਦਾ। ਤੇ ਚਾਰੇ ਪਾਸੇ ਪਾਣੀ ਹੀ ਪਾਣੀ ਆ, ਦੂਰ ਦੂਰ ਤਾਈਂ ਜਿੱਧਰ ਨੂੰ ਵੀ ਤੁਹਾਡੀ ਨਿਗਾਹ ਜਾਂਦੀ ਹੈ ਪਾਣੀ ਹੀ ਪਾਣੀ ਨਜ਼ਰ ਆਉਂਦਾ ਆ। ਜਸਟ ਬੈਕ ਸਾਈਡ ਆ ਜੀ ਇੱਕ ਹੋਰ ਪ੍ਰਾਚੀਨ ਮੰਦਿਰ ਆ ਤੇ ਆਪਾਂ ਤੁਹਾਨੂੰ ਇਹਦੇ ਵੀ ਦਰਸ਼ਨ ਕਰਾਉਂਦੇ ਆ। ਤੇ ਉੱਪਰਲੀ ਸਾਈਡ ਜਦੋਂ ਤੁਸੀਂ ਆਉਂਗੇ ਤੇ ਤੁਹਾਨੂੰ ਕ੍ਰਿਸ਼ਨ ਮਹਾਰਾਜ ਜੀ ਦੇ ਵੀ ਦਰਸ਼ਨ ਹੋਣਗੇ, ਜੋ ਕਿ ਝੂਲੇ 'ਚ ਬੈਠੇ ਆ। ਤੇ ਕਰੋ ਦਰਸ਼ਨ ਜੀ ਕ੍ਰਿਸ਼ਨ ਮਹਾਰਾਜ ਜੀ ਦੇ ਤੇ ਰਾਧੇ ਰਾਧੇ ਬੋਲ ਕੇ ਆਪਣੀ ਹਾਜ਼ਰੀ ਜ਼ਰੂਰ ਲਵਾਓ ਜੀ। ਇਹ ਇੱਧਰ ਆ ਜੀ ਲੰਗਰ ਹਾਲ ਤੇ ਬੱਤੀਵਾਂ ਵਾਰਸ਼ਿਕ ਭੰਡਾਰਾ ਸੋਲਾਂ ਸਤਾਰਾਂ ਜੁਲਾਈ ਦੋ ਹਜ਼ਾਰ ਪੱਚੀ। ਕਾਰਜਕ੍ਰਮ ਤਰੀਕ ਹੈਗੀ ਹੈ ਜੀ ਸੋਲਾਂ ਜੁਲਾਈ ਦੋ ਹਜ਼ਾਰ ਪੱਚੀ ਬੁੱਧਵਾਰ। ਆਰੰਭ ਸ਼੍ਰੀ ਰਮਾਇਣ ਪਾਠ ਦਸ ਵਜੇ ਸੁਬਹ, ਜਾਗਰਣ ਅੱਠ ਵਜੇ ਰਾਤਰੀ। ਤਰੀਕ ਸਤਾਰਾਂ ਜੁਲਾਈ ਦੋ ਹਜ਼ਾਰ ਪੱਚੀ ਰਵੀਵਾਰ। ਭੋਗ ਸ਼੍ਰੀ ਰਮਾਇਣ ਪਾਠ ਗਿਆਰਾਂ ਵਜੇ ਸੁਬਹ, ਭੰਡਾਰਾ ਇੱਕ ਵਜੇ ਸੇ ਬਾਬਾ ਜੀ ਕੀ ਇੱਛਾ ਤੱਕ, ਦੰਗਲ ਛਿੰਝ ਦੋ ਵਜੇ ਸੇ। ਤੇ ਇਹ ਲੰਗਰ ਹਾਲ ਦੇ ਜਸਟ ਸਾਹਮਣੇ ਲਿਖਿਆ ਹੋਇਆ ਤੇ ਜੋ ਕਿ ਆਪਾਂ ਤੁਹਾਨੂੰ ਦੱਸ ਦਿੱਤਾ ਆ। ਇਹ ਹਰੇਕ ਸਾਲ ਇੱਦਾਂ ਹੀ ਇੱਥੇ ਮਨਾਇਆ ਜਾਂਦਾ ਵਾ। ਤੇ ਇਹ ਇੱਧਰ ਸਾਰਾ ਲੰਗਰ ਹਾਲ ਆ ਜੀ ਇਹਦਾ, ਬਾਬਾ ਗਰੀਬਨਾਥ ਜੀ ਦੇ ਮੰਦਿਰ ਦਾ। ਤੇ ਕੋਈ ਵੀ ਵਿਅਕਤੀ ਬਿਨਾਂ ਆਗਿਆ ਮੰਦਿਰ ਮੇਂ ਦੋ ਦਿਨ ਕੇ ਅਧਿਕ ਨਹੀਂ ਰੁਕ ਸਕਤਾ। ਤੇ ਇੱਥੇ ਕੋਈ ਵੀ ਆਦਮੀ ਦੋ ਦਿਨ ਤੋਂ ਵੱਧ ਨਹੀਂ ਰੁਕ ਸਕਦਾ ਉਹਨਾਂ ਦੀ ਆਗਿਆ ਤੋਂ ਬਿਨਾਂ। ਬਿਨਾਂ ਆਗਿਆ ਰਸੋਈ ਕੇ ਅੰਦਰ ਆਨਾ ਸਖਤ ਮਨਾ ਹੈ। ਤੇ ਬਿਨਾਂ ਆਗਿਆ ਤੁਸੀਂ ਰਸੋਈ ਦੇ ਵਿੱਚ ਵੀ ਨਹੀਂ ਜਾ ਸਕਦੇ। ਦਰਸ਼ਨ ਕਰਕੇ ਆ ਗਏ ਆ ਜੀ ਮੰਦਿਰ ਦੇ ਬਾਹਰਲੀ ਸਾਈਡ ਤੇ ਦਰਸ਼ਨ ਬਹੁਤ ਸੋਹਣੇ ਹੋ ਗਏ ਆ ਤੇ ਮੰਦਿਰ ਵੀ ਬਹੁਤ ਸੋਹਣਾ ਆ। ਤੇ ਹੁਣ ਆਪਾਂ ਚੱਲੇ ਸੀਗੇ ਜਿੱਧਰ ਆਪਣੀ ਬਾਈਕ ਪਾਰਕ ਕੀਤੀ ਆ, ਤੇ ਕਿਉਂਕਿ ਵੀਰ ਹੁਣੀ ਉੱਥੇ ਚਲੇ ਗਏ ਸੀਗੇ ਭਾਈ ਹੁਣੀ, ਤੇ ਉੱਧਰਲੀ ਸਾਈਡ ਚੱਲੇ ਆ। ਉਹ ਸਾਹਮਣੇ ਉਹ ਆਪਣਾ ਵਲੌਗ ਸ਼ੂਟ ਕਰਦੇ ਸੀਗੇ ਤੇ ਆਪਾਂ ਵੀ ਉੱਧਰਲੀ ਸਾਈਡ ਚੱਲੇ ਸੀਗੇ ਹੁਣ।
ਦੁਬਾਰਾ ਫੇਰ ਉਹਨਾਂ ਪੱਥਰਾਂ ਉੱਤੋਂ ਹੀ ਜਾਣਾ ਪੈਣਾ ਜਿਹੜੇ ਅੱਗੇ ਰੱਖ ਕੇ ਗਿਆ ਮੈਂ। ਪਾਣੀ ਤਾਂ ਅੱਗੇ ਨਾਲੋਂ ਘਟਿਆ ਲੱਗਦਾ, ਕਿਉਂਕਿ ਪਹਿਲੋਂ ਜ਼ਿਆਦਾ ਸੀਗਾ ਪਾਣੀ ਜਦੋਂ ਮੈਂ ਪੱਥਰ ਰੱਖੇ ਸੀਗੇ। ਅੱਗੇ ਨਾਲੋਂ ਤਾਂ ਘੱਟ ਹੋਇਆ ਲੱਗਦਾ ਪਾਣੀ ਹੁਣ। ਤੇ ਇਹ ਜਸਟ ਮੰਦਿਰ ਦੇ ਸਾਹਮਣੇ ਹੀ ਸੀਗਾ ਜਿੱਥੇ ਮੈਂ ਪੱਥਰ ਰੱਖੇ ਸੀਗੇ। ਤੇ ਉਹ ਮੈਂ ਹੁਣ ਚੱਲਾ ਸੀਗਾ ਉੱਧਰ, ਮੇਰੀ ਬਾਈਕ ਖੜੀ ਸੀਗੀ ਉਹ ਜਿੱਧਰ ਭਾਜੀ ਹੋਣੀ ਆ। ਤੇ ਦੂਰ ਦੂਰ ਤਾਈਂ ਪਾਣੀ ਹੀ ਪਾਣੀ ਨਜ਼ਰ ਆਉਂਦਾ ਆ ਤੇ ਪਾਣੀ ਦੀਆਂ ਛੱਲਾਂ ਵੀ ਐਨ ਜਿੱਦਾਂ ਆਪਾਂ ਕੱਪੜਿਆਂ ਦੇ ਨਹੀਂ ਹਨੇਰੀ ਦੇ ਵਿੱਚ ਕੱਪੜੇ ਉੱਡਦੇ ਹੁੰਦੇ, ਇੱਦਾਂ ਇੱਦਾਂ ਛੱਲਾਂ ਹੀ ਬਣਦੀਆਂ ਪਾਣੀ ਦੀਆਂ। ਤੇ ਆਹ ਸਾਰਾ ਪਾਣੀ ਹੀ ਪਾਣੀ ਆ ਥੱਲੇ। ਤੇ ਪਾਣੀ ਦੇ ਮੈਂ ਜਸਟ ਐਨ ਇਹ ਫੁੱਟ ਦੇ ਲਾਗੇ ਤੁਰਦਾ ਪਿਆ, ਇੱਕ ਫੁੱਟ ਦੇ ਲਾਗੇ ਇੰਨਾ ਪਾਣੀ ਆ ਇੱਥੇ। ਚੱਲੇ ਸੀਗੇ ਸਪਨਾ ਫਾਸਟ ਫੂਡ ਤੇ, ਉਹ ਜਿਹੜੀ ਗੱਡੀ ਦਾ ਤੁਹਾਨੂੰ ਦੱਸਿਆ ਸੀ ਨਾ ਸਵੇਰੇ, ਤੇ ਕੁਛ ਖਾਣ ਨੂੰ ਲੈ ਕੇ ਆਉਂਦੇ ਆ। ਤੇ ਭੁੱਖ ਲੱਗ ਗਈ ਆ, ਦੇਖਦੇ ਆ ਮੈਗੀ ਜਾਂ ਬਰਗਰ ਕੁਛ ਵੀ ਕੁਛ ਖਾਣ ਨੂੰ ਲੈ ਕੇ ਆਉਂਦੇ ਆ। ਤੇ ਫਿਰ ਉਹ ਉੱਥੇ ਸਾਹਮਣੇ ਕੰਢੇ ਤੇ ਬਹਿ ਕੇ ਖਾਵਾਂਗੇ ਡੈਮ ਦੇ। ਤੇ ਆਪਣੀ ਬਾਈਕ ਵੀ ਐਨ ਕੰਢੇ ਤੇ ਖੜੀ ਆ। ਤੇ ਹੁਣ ਲੈ ਕੇ ਆਉਂਦੇ ਕੁਛ ਖਾਣ ਨੂੰ। ਇੱਕ ਪਲੇਨ ਮੈਗੀ ਕਰਾਈ ਆ ਤੇ ਦੋ ਵੈਜ ਬਰਗਰ ਕਰਾਏ ਆ ਤੇ ਸਟੀਮ ਮੋਮੋਸ ਹਾਫ ਕਰਾਏ ਆ। ਤੇ ਕੋਲਡ ਡਰਿੰਕ ਭਾਈ ਪੁੱਛਣ ਗਿਆ ਕਿਹੜੀ ਆ। ਤੇ ਇੰਨਾ ਕੁ ਲੈ ਕੇ ਤਾਂ ਉਹ ਉੱਥੇ ਬਹਿ ਕੇ ਖਾਣਾ ਡੈਮ ਦੇ ਕੰਢੇ ਤੇ। ਤੇ ਦੇਖਦੇ ਆ ਕਿਹੋ ਜਿਹੀ ਫੀਲਿੰਗ ਆਉਂਦੀ ਆ ਤੇ ਕਿੱਦਾਂ ਦਾ ਸਵਾਦ ਲੱਗਦਾ ਡੈਮ ਦੇ ਕੰਢੇ ਬਹਿ ਕੇ, ਪਾਣੀ ਦੇ ਕੰਢੇ ਬਹਿ ਕੇ ਬੀਚ ਵਾਲੀ ਫੀਲਿੰਗ ਲੈਣੀ ਆਪਾਂ। ਤੇ ਉਹ ਤਾਂ ਵੈਸੇ ਕਹਿੰਦੇ ਸੀਗੇ ਉਹ ਉੱਪਰ ਬਹਿ ਕੇ ਖਾ ਲਓ, ਤੇ ਮੈਂ ਤੁਹਾਨੂੰ ਉੱਪਰੋਂ ਵੀ ਦਿਖਾ ਕੇ ਲਿਆਉਣਾ ਵਾ। ਤੇ ਬਟ ਮੈਂ ਕਿਹਾ ਨਹੀਂ, ਅਸੀਂ ਸਮੁੰਦਰ ਦੇ ਕੰਢੇ ਹੀ ਬਹਿ ਕੇ ਆਪਦੀ ਜੋ ਵੀ ਐਕਟੀਵਿਟੀ ਕਰਨੀ ਆ, ਜੋ ਵੀ ਖਾਣਾ ਪੀਣਾ ਆਪਦਾ, ਤੇ ਉਹਦਾ ਉੱਥੇ ਹੀ ਆਨੰਦ ਲੈਣਾ ਅਸੀਂ। ਤੇ ਇਹ ਵੈਸੇ ਇਹਨਾਂ ਨੇ ਇੱਥੇ ਸਾਰਾ ਕੁਝ ਬਣਾਇਆ ਹੋਇਆ ਵਾ ਬੈਠਣ ਨੂੰ, ਤੇ ਇੱਥੋਂ ਚਾਰੇ ਪਾਸਿਓਂ ਐਨ ਦੀਦਾ ਵਾ ਸਾਰਾ ਕੁਝ। ਤੇ ਬਟ ਆਪਾਂ ਉਹ ਉੱਥੇ ਹੀ ਜਾਣਾ ਆ, ਉੱਥੇ ਬਹਿ ਕੇ ਖਾਣੀ ਆ। ਰੇਸਰ ਮੋਟਰਸਾਈਕਲ ਯਾਰ, ਰੇਸਰ ਮੋਟਰਸਾਈਕਲ ਹੀ ਆ। ਜੇ ਮੈਂ ਆਪਣੇ ਤੇ ਰਾਤੀ ਅੱਠ ਕੁ ਵਜੇ ਦੇ ਅਰਾਊਂਡ ਤੁਰਿਆ ਸੀ ਉੱਥੋਂ ਪਿੰਡ ਤੋਂ, ਕਿਉਂਕਿ ਬਾਅਦ 'ਚ ਪਹਿਲਾਂ ਮੈਂ ਕਾਲੇ ਸੰਘਿਆਂ ਗਿਆ, ਕਿਉਂਕਿ ਭਾਜੀ ਹੁਣੀ ਕਾਲੇ ਸੰਘਿਆਂ ਹੀ ਆ ਕੇ ਖੜ੍ਹੇ ਸੀਗੇ ਸੁਲਤਾਨਪੁਰ ਲੋਧੀ ਤੋਂ। ਤੇ ਭਾਜੀ ਹੁਣਾਂ ਦਾ ਕੇ ਟੀ ਐਮ ਸੀਗਾ ਚਾਰ ਸੌ ਸੀ ਸੀ ਤਿੰਨ ਸੌ ਨੱਬੇ, ਤੇ ਇਹਦੇ 'ਤੇ ਆਏ ਸੀਗੇ ਅਸੀਂ। ਤੇ ਇਹ ਮੋਟਰਸਾਈਕਲ ਡੇਢ ਸੌ ਤੋਂ ਉੱਪਰ ਚੱਲ ਜਾਂਦਾ, ਲਗਭਗ ਦੋ ਸੌ ਦੇ ਅਰਾਊਂਡ ਚੱਲ ਜਾਂਦਾ ਇਹ। ਤੇ ਇਹ ਇੰਨਾ ਕੁ ਭੱਜਦਾ ਨਾ ਮੋਟਰਸਾਈਕਲ ਇਹ, ਇਹ ਮੋਟਰਸਾਈਕਲ ਨੇ ਸਾਨੂੰ ਦੋ ਢਾਈ ਘੰਟਿਆਂ 'ਚ ਹੀ ਪਹੁੰਚਾ ਦਿੱਤਾ ਸੀਗਾ ਉੱਥੇ। ਤੇ ਇਹ ਮੋਟਰਸਾਈਕਲ ਦਾ ਕਰਕੇ ਕਾਫੀ ਟਾਈਮ ਨਾਲ ਪਹੁੰਚ ਗਏ ਸੀਗੇ। ਤੇ ਇਹਦੀ ਮਾਈਲੇਜ ਬਹੁਤ ਆ, ਭੱਜਦਾ ਬਹੁਤ ਆ ਯਾਰ, ਬਹੁਤ ਸਪੀਡ ਹੈ ਇਹਦੀ। ਤੇ ਇੱਥੇ ਇਸ ਟਾਈਮ ਲਾਇਆ ਪਿਆ ਸੀਗਾ ਅਸੀਂ ਕੰਢੇ 'ਤੇ, ਤੇ ਮੱਝਾਂ ਮੁੱਝਾਂ ਕਾਫੀ ਇਹਦੇ ਆਲੇ ਦੁਆਲੇ ਫਿਰਦੀਆਂ ਸੀਗੀਆਂ, ਮੈਂ ਕਿਹਾ ਸੱਟ ਹੀ ਨਾ ਦੇਣ। ਤੇ ਮੈਂ ਉੱਥੋਂ ਭੱਜ ਕੇ ਆ ਗਿਆ ਭਾਈ ਨੂੰ, ਮੈਂ ਕਿਹਾ ਤੁਸੀਂ ਔਡਰ ਆਪਣਾ ਲੈ ਆਇਓ ਤੇ ਮੈਂ ਬਾਈਕ ਦੇ ਕੋਲ ਜਾਂਦਾ ਆ।
ਆਪਣਾ ਸਾਰਾ ਜੰਕ ਫੂਡ ਆ ਗਿਆ ਵਾ ਤੇ ਮੋਮਸ, ਮੈਗੀ, ਦੋ ਬਰਗਰ। ਤੇ ਸਮੁੰਦਰ ਦੇ ਵਿੱਚ ਬੈਠ ਕੇ ਤੇ ਜੰਕ ਫੂਡ ਖਾਣ ਦਾ ਨਜ਼ਾਰਾ ਹੀ ਵੱਖਰਾ, ਕਿਉਂਕਿ ਬੀਚ ਵਾਲੀ ਫੀਲਿੰਗ ਆਉਂਦੀ ਆ। ਤੇ ਸਮੁੰਦਰ ਦੇ ਵਿੱਚ ਬੈਠੇ ਆ ਅਸੀਂ ਇਸ ਟਾਈਮ। ਦੇਖੋ ਤੁਸੀਂ, ਦੂਰ ਦੂਰ ਤੱਕ ਸਮੁੰਦਰ ਹੀ ਸਮੁੰਦਰ ਆ, ਇਹ ਡੈਮ ਹੀ ਡੈਮ। ਤੇ ਖਾਣ ਲੱਗੇ ਹੁਣ ਜੰਕ ਫੂਡ ਤੇ ਮਿਲਦੇ ਆ ਖਾਣ ਤੋਂ ਬਾਅਦ, ਇੱਥੇ ਦੱਸਦੇ ਆ ਇੱਥੇ ਰੁਕਣਾ ਆ ਜਾਂ ਕਿਤੇ ਹੋਰ ਜਾਣਾ ਜਾਂ ਇੱਥੇ ਵਲੌਗ ਕਰਨਾ ਖਤਮ। ਤੇ ਮਿਲਦੇ ਆ ਥੋੜੀ ਦੇਰ 'ਚ। ਹਾਂਜੀ, ਜਿੱਦਾਂ ਕਿ ਤੁਹਾਨੂੰ ਪਤਾ ਜੀ, ਆਪਾਂ ਆਏ ਸੀਗੇ ਜੀ ਗਰੀਬਨਾਥ ਜੀ ਦੇ ਮੰਦਿਰ ਤੇ, ਤੇ ਮੰਦਿਰ ਅੱਗੇ ਸਾਰਾ ਤੁਹਾਨੂੰ ਘੁੰਮ ਕੇ ਦਿਖਾਤਾ ਵਾ, ਅੰਦਰੋਂ ਵੀ, ਬਾਹਰੋਂ ਵੀ ਤੇ ਉੱਪਰ ਵੀ, ਜਿੱਥੇ ਮਹਾਦੇਵ ਜੀ ਦਾ ਵਿਸ਼ਾਲ ਕਾਇ ਰੂਪ ਉੱਪਰ ਸਜਾਇਆ ਪਿਆ ਵਾ। ਤੇ ਮੰਦਿਰ ਬਹੁਤ ਸੋਹਣਾ ਵਾ ਤੇ ਇਸ ਟਾਈਮ ਪਾਣੀ ਨਾਲ ਢਕਿਆ ਪਿਆ ਵਾ, ਤੁਹਾਨੂੰ ਦਿਖਾਇਆ ਸੀ ਮੈਂ। ਤੇ ਹੋ ਸਕਿਆ ਤਾਂ ਜਦੋਂ ਪਾਣੀ ਲੱਥਿਆ ਇੱਕ ਵਾਰੀ ਤੁਹਾਨੂੰ ਆਪਾਂ ਉਦੋਂ ਵੀ ਦਰਸ਼ਨ ਕਰਾ ਕੇ ਜਾਵਾਂਗੇ। ਹੁਣ ਪਾਣੀ ਵਿੱਚ ਦਰਸ਼ਨ ਕਰਾਏ ਸੀਗੇ ਤੇ ਹੁਣ ਪੰਜ ਛੇ ਮਹੀਨੇ ਲਗਾਤਾਰ ਇੱਦਾਂ ਹੀ ਪਾਣੀ 'ਚ ਹੀ ਰਹਿਣਾ ਇਹ ਮੰਦਿਰ। ਤੇ ਬਾਅਦ ਵਿੱਚ ਜਦੋਂ ਪਾਣੀ ਤੋਂ ਬਾਹਰ ਆ ਗਿਆ ਤੇ ਇੱਕ ਵਾਰੀ ਹੋ ਸਕਿਆ ਤਾਂ ਆਪਾਂ ਤੁਹਾਨੂੰ ਫਿਰ ਇੱਕ ਵਾਰੀ ਦਰਸ਼ਨ ਕਰਾਵਾਂਗੇ। ਤੇ ਲੰਗਰ ਦੀ ਸੁਵਿਧਾ ਇੱਦਾਂ ਜੀ, ਇੱਥੇ ਲੰਗਰ ਗਿਆਰਾਂ ਵਜੇ ਸ਼ੁਰੂ ਹੁੰਦਾ ਤੇ ਟਾਈਮ ਕਾਫੀ ਹੋ ਗਿਆ ਸੀਗਾ ਤੇ ਲੰਗਰ ਚੱਲਿਆ ਨਹੀਂ ਸੀ। ਅਸੀਂ ਤਾਂ ਛੇ ਵਜੇ ਦੇ ਆ ਕੇ ਇੱਥੇ ਬੈਠੇ ਹਾਂ, ਸਵਾ ਛੇ ਵਜੇ ਆ ਗਏ ਅਸੀਂ ਇੱਥੇ ਗਰੀਬਨਾਥ ਜੀ ਦੇ ਮੰਦਿਰ ਤੇ। ਤੇ ਆਪਣਾ ਅੱਜ ਦਾ ਵਲੌਗ ਹੁੰਦਾ ਜੀ ਇੱਥੇ ਖਤਮ। ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਤੇ ਆਪਣੇ ਚੈਨਲ ਨੂੰ ਮੋਨੇਟਾਈਜ਼ ਹੋਣ ਦੇ ਵਿੱਚ ਦੋ ਸੌ ਸਬਸਕ੍ਰਿਪਸ਼ਨ ਚਾਹੀਦੀ ਆ ਤੇ ਬਸ ਦੋ ਸੌ ਸਬਸਕ੍ਰਿਪਸ਼ਨ ਕਰ ਦਿਓ, ਆਪਣਾ ਇੱਕ ਕੇ ਕੰਪਲੀਟ ਹੋ ਜਾਣਾ ਵਾ ਤੇ ਚੈਨਲ ਆਪਣਾ ਹੋ ਜਾਣਾ ਮੋਨੇਟਾਈਜੇਸ਼ਨ। ਤੇ ਫਿਰ ਤੁਹਾਡੇ ਲਈ ਹੋਰ ਨਵੀਆਂ ਨਵੀਆਂ ਵਧੀਆ ਤੋਂ ਵਧੀਆ ਵੀਡੀਓ ਲੱਭ ਲੱਭ ਬਣਾਇਆ ਕਰਾਂਗੇ। ਤੇ ਸਾਰਿਆਂ ਨੂੰ ਮੇਰੇ ਵੱਲੋਂ ਹਰ ਹਰ ਮਹਾਦੇਵ ਜੀ।